ਮਾਲਾ ਤੱਕ ਜਿਹੜੀ ਜਿਹੜੀ ਜੇਕ ਚੈਕਿੰਗ ਕੀਤੀ ਗਈ ਹੈ ਤੇ ਕੀ ਹੈਗਾ ਹੀ ਸਾਰਾ ਇਹ ਆ ਸਾਡੇ ਮਾਨ ਜੋ ਐਸਐਸਪੀ ਜੋਤੀ ਜਦਵ ਹੈ ਸੀਪਲ ਤੇ ਮਾਨ ਜੋ ਸਾਡੇ ਹੋਰ ਜਿਹੜੇ ਸੀਨੀਅਰ ਅਫਸਰਾਂ ਵੱਲੋਂ ਸਰਚ ਬਰੇਚਨ ਜਿਹੜਾ ਆ ਸਮਰਾਲੇ ਸ਼ਹਿਰ ਦੇ ਵਿੱਚ ਐਸਐਚਓ ਮਸ਼ੂੜਾ ਤੇ ਐਸਐਚਓ ਸਮਰਾਲਾ ਇਹ ਆਰਡਰ ਟੀਮਾਂ ਬਣਾ ਕੇ ਚੱਲ ਰਿਆ ਜਿੰਨੇ ਵੀ ਸਾਬਕਾ ਜਿਹੜੇ ਆ ਐਨਡੀਪੀਐਸ ਦੇ ਜਿਨ੍ਹਾਂ ਦੇ ਪਰਚੇ ਆ ਇਹ ਆ ਐਨਡੀਪੀਐਸ ਦਾ ਕੰਮ ਕਰਦੇ ਆ ਉਹਨਾਂ ਸਾਰਿਆਂ ਦੇ ਜਿਹੜਾ ਰੇਡ ਤੇ ਸਰਚ ਕਰ ਰਹੇ ਆ ਵੀਰ ਦੀ ਸਾਡੀ ਜਿਹੜੀ 8 ਵੇ ਦੀ ਇਹ ਸੈਟਿਫਿਕੇਸ਼ਨ ਚੱਲ ਰਿਹਾ ਤੇ ਜਿਹੜੀ ਕੋਰ ਗਬਰੀ ਹੋਗੀ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਜਾਊਗੀ ਤੁਹਾਡੇ ਜਰੀਏ ਬਈ ਫੇਰ ਦੁਆਰਾ ਇਹਨਾਂ ਨੂੰ ਕਾਟਣਾ ਦੇਣੀ ਚਾਹਣਾ ਜਿਹੜੇ ਬੰਦੇ ਕੋਈ ਨਸ਼ੇ ਦਾ ਕੰਮ ਵੀ ਕਰਦੇ ਇਸ ਦਾਗਰ ਕਿਉਂਕਿ ਇਸ ਕੰਮ ਨੂੰ ਛੱਡ ਦੇਣ ਨਹੀਂ ਦਾ ਅਦਰਵਾਈਜ਼ ਜਿਹੜੀ ਨਾਲ ਦੀ ਪ੍ਰੋਪਰਟੀ ਆ ਪ੍ਰੋਪਰਟੀ ਅਟੈਚ ਵੀ ਕਰਾਈ ਜਾਊਗੀ ਤੇ ਇਹਨਾਂ ਨੂੰ ਵੀ ਜਿਹੜਾ ਬੰਕ ਕੀਤਾ ਜਾਊਗਾ ਜਿਹੜਾ ਜ਼ਿਲ੍ਹਾ ਦੇ ਵਿੱਚ ਠੱਠਾ ਜਾਊਗਾ ਸਰ ਜੀ ਹੁਣ ਤੱਕ ਕਿੰਨੀਆਂ ਸਾਮਾ ਤੇ ਪ੍ਰੋਸੀਜਨ ਕਰ ਚੁੱਕੇ ਹੋ ਸੱਤ ਹੁਣ ਸਾਡਾ ਅਜੇ ਤੱਕ 6 ਜਗ੍ਹਾ ਤੇ ਜਿਹੜਾ ਸਰਚਪ੍ਰੈਸ ਨੇ ਫੂਲਿਆ ਤੇ ਹੋਰ ਵੀ ਅਸੀਂ ਜਿਹੜਾ 6 ਸੱਜਾ ਜਗ੍ਹਾ ਤੇ ਕਰ ਰਹੇ ਸਰ ਇਹ ਸਰਚਪ੍ਰੈਸ ਦੇ 3 ਵੀ ਰਿਕਵਰੀ ਵਗੈਰਾ ਕੋਈ ਐਨਡੀਪੀਸੀ ਐਕਟ ਦੇ ਕੋਈ ਫਲਾਹ ਪਗੜ ਫੜਿਆ ਵੀ ਗਿਆ ਕੋਈ ਦੋਸ਼ੀ ਜੀ ਹਜੇ ਸਾਡਾ ਕੰਟੀਨਿਊ ਆ ਅਜੇ ਜਿਹੜਾ ਅਸੀਂ ਸਾਡੇ ਐਸਐਚਓ ਮਾਛੂੜਾ ਦੂੜੇ ਪਾਸੇ ਲੱਗੇ ਹੋਏ ਜਿਹੜੀ ਵੀ ਰਿਕਵਰੀ ਹੋਵੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਜੀ ਠੀਕ